ਬਟਾਲਾ ਦੇ ਨਜ਼ਦੀਕ ਪਿੰਡ ਸ਼ਾਹਬਾਦ ਵਿਖੇ ਇੱਕ ਦਰਦਨਾਕ ਹਾਦਸਾ ਵਾਪਰਿਆ। ਉੱਥੇ ਸੜਕ ਕਿਨਾਰੇ ਮੋਟਰਸਾਈਕਲ ਚਾਲਕ ਵੱਲੋਂ ਆਪਣਾ ਮੋਟਰਸਾਈਕਲ ਖੜ੍ਹਾ ਕੀਤਾ ਗਿਆ ਸੀ ਅਤੇ ਖੁਦ ਉਸ ਉੱਤੇ ਸਵਾਰ ਸੀ, ਜਦਕਿ ਸਾਹਮਣੇ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਮੋਟਰਸਾਈਕਲ ਸਵਾਰ ਕਿਸਾਨ ਜਸਬੀਰ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਦਕਿ ਉਸ ਨੂੰ ਸਿਵਲ ਹਸਪਤਾਲ ਬਟਾਲਾ ਵਿਖੇ ਇਲਾਜ ਦੇ ਲਈ ਸਥਾਨਕ ਲੋਕਾਂ ਵੱਲੋਂ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਉੱਥੇ ਮ੍ਰਿਤਕ ਦੇ ਭਰਾ ਸਤਨਾਮ ਸਿੰਘ ਨੇ ਦੱਸਿਆ ਕਿ ਜਸਬੀਰ ਸਿੰਘ, ਜਿਸ ਦੀ ਉਮਰ ਪਚਵੰਜਾ ਸਾਲ ਦੀ ਹੈ ਅਤੇ ਉਹ ਖੇਤੀ ਦਾ ਕੰਮ ਕਰਦਾ ਸੀ ਅਤੇ ਦੁੱਧ ਦਾ ਕਾਰੋਬਾਰ ਵੀ ਕਰਦਾ ਸੀ ਅਤੇ ਰੋਜ਼ਾਨਾ ਸ਼ਾਹਬਾਦ ਡੇਅਰੀ ਤੇ ਦੁੱਧ ਦੇਣ ਆਉਂਦਾ ਸੀ ਅਤੇ ਅੱਜ ਵੀ ਜਦ ਆਇਆ ਤਾਂ ਉੱਥੇ ਇੱਕ ਹਾਦਸਾ ਵਾਪਰ ਗਿਆ। ਉੱਥੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਉਧਰ ਪੁਲਿਸ ਵੱਲੋਂ ਗੱਡੀ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਅਤੇ ਮ੍ਰਿਤਕ ਦਾ ਪੋਸਟਮਾਰਟਮ ਸਿਵਲ ਹਸਪਤਾਲ ਬਟਾਲਾ ਵਿਖੇ ਕਰਵਾਇਆ ਜਾ ਰਿਹਾ ਹੈ ਅਤੇ ਪੁਲਿਸ ਜਾਂਚ ਕਰ ਰਹੀ ਹੈ।
ਇਹ ਜੀ ਸ਼ਾਹਬਾਦ ਦੇ ਕੋਲ ਹੋਇਆ ਜੀ ਐਕਸੀਡੈਂਟ, ਤੇ ਉਹ ਆਪਣੀ ਸਾਈਡ ਤੇ ਖੜੇ ਸੀ, ਉਹ ਗੱਡੀ ਆ ਕੇ ਤੇ ਮੁੰਡੇ ਨੇ ਸਿੱਧੀ ਮਾਰਤੀ ਦੂਜੇ ਸਾਈਡ ਆ ਕੇ।
ਕੀ ਨਾਮ ਮੁੰਡੇ ਜਿਹਦੀ ਮੌਤ ਹੋਈ ਹੈ?
ਤੇ ਜਸਵੀਰ ਸਿੰਘ ਜੀ।
ਕੀ ਕੰਮ ਕਰਦਾ ਸੀ?
ਉਹ ਖੇਤੀਬਾੜੀ ਦਾ ਕੰਮ।
ਕਿਹੜੇ ਪਿੰਡ ਦੇ ਸੀਗੇ?
ਲੱਖੋਂ ਰਾਹ ਦੇ ਜੀ। ਉਹ ਡੇਅਰੀ ਤੇ ਆਏ ਸੀ ਜੀ।
ਅੱਛਾ ਜੀ।
ਹਾਂਜੀ, ਸਾਹਮਣੇ ਡੇਅਰੀ ਹੈ, ਉੱਥੇ ਐਕਸੀਡੈਂਟ ਹੋਇਆ।
ਤੁਹਾਡੇ ਕੀ ਲੱਗਦੇ?
ਮੇਰਾ ਬ੍ਰਦਰ ਸੀ ਜੀ।
ਪਰਿਵਾਰ ਚ ਕੌਣ ਕੌਣ ਉਹਨਾਂ ਦੇ ਹੈਗਾ?
ਹਾਂਜੀ।
ਉਹਨਾਂ ਦੇ ਪਰਿਵਾਰ ਚ ਕੌਣ ਕੌਣ ਜਿਨ੍ਹਾਂ ਦੀ ਡੈਥ ਹੋਈ ਹੈ?
ਉਹਨਾਂ ਦਾ ਬੇਟਾ ਏ, ਬੇਟੀ ਏ, ਵਾਈਫ ਹੈ ਉਹਨਾਂ ਦੀ, ਬਾਕੀ ਭਰਾ ਨੇ ਉਹਨਾਂ ਦੇ।
Doctor Smriti, medical officer, civil hospital Batala.
madam ਜਿਹੜਾ madam, ਜਿਹੜਾ Accident case ਆਇਆ ਹੈ, ਇਹਦੇ ਬਾਰੇ ਦੱਸ ਦਿਓ ਜਰਾ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਜਸਬੀਰ ਸਿੰਘ ਜੀ ਆਏ ਨੇ, ਇਹ ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਸ਼ਾਹਬਾਦ ਅੱਡੇ ਤੇ, ਤੇ ਇਹਨਾਂ ਦੇ ਕਾਫੀ ਜ਼ਿਆਦਾ ਸੀਰੀਅਸ ਕੰਡੀਸ਼ਨ ਸਾਡੇ ਕੋਲ ਆਏ ਸੀਗੇ। ਜਦੋਂ ਆਏ ਸੀ ਉਦੋਂ ਕੰਡੀਸ਼ਨ ਕਾਫੀ ਸੀਰੀਅਸ ਸੀਗੀ, ਗੈਸਪਿੰਗ ਤੇ ਸੀਗੇ ਤੇ ਆਪਾਂ ਟ੍ਰੀਟਮੈਂਟ ਸ਼ੁਰੂ ਕਰਤਾ ਸੀ, ਬਟ ਇਲਾਜ ਦੇ ਦੌਰਾਨ ਜਿਹੜੇ ਪੇਸ਼ੈਂਟ ਐਕਸਪਾਇਰ ਕਰ ਗਏ ਸੀ।
ਮੈਡਮ
ਇਹਦੀ ਫਿਫਟੀ ਫੋਰ ਈਅਰ।
ਠੀਕ।
ਐਕਸੀਡੈਂਟ ਹੋਇਆ ਜੀ ਅੱਡਾ ਸ਼ਾਹਬਾਦ ਜੀਟੀ ਰੋਡ ਤੇ ਹੋਇਆ ਜੀ, ਜਿਹਦੇ ਵਿੱਚ ਕਾਰ ਚਾਲਕ ਸੀਗਾ ਰਾਜ ਕੰਵਰ ਸਿੰਘ, ਉਹਦੀ ਕਾਰ ਵੱਜੀ ਆ ਮੋਟਰਸਾਈਕਲ 'ਚ। ਮੋਟਰਸਾਈਕਲ ਚਾਲਕ ਜਸਬੀਰ ਸਿੰਘ ਦੀ ਜਿਹੜੀ ਆ ਮੌਤ ਹੋ ਗਈ ਆ ਜੀ ਐਕਸੀਡੈਂਟ ਹੋਣ ਕਾਰਨ ਜੀ, ਜਿਹਦਾ ਸਿਵਲ ਹਸਪਤਾਲ ਡੈੱਡ ਬਾਡੀ ਜਮ੍ਹਾਂ ਕਰਵਾ ਕੇ ਤੇ ਕਾਰਵਾਈ ਜਿਹੜੀ ਆ ਉਹ ਸ਼ੁਰੂ ਹੋ ਰਹੀ ਹੈ ਜੀ। ਤੇ ਮ੍ਰਿਤਕ ਆ ਇਹਦੀ ਹੈਗਾ ਲੱਖੋਰਾ ਪਿੰਡ ਦਾ ਜੀ, ਕੋਈ ਪਚਵੰਜਾ ਕੁ ਸਾਲ ਦੇ ਕਰੀਬ ਇਹਦੀ ਉਮਰ ਆ ਜੀ। ਇਹ ਮੋਟਰਸਾਈਕਲ ਤੇ ਆਪਣੇ ਪਿੰਡ ਤੋਂ ਸ਼ਾਹਬਾਦ ਡੇਅਰੀ ਤੇ ਦੁੱਧ ਦੇਣ ਆ ਰਿਹਾ ਸੀਗਾ ਜੀ।